ਓ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸੱਟ ਲੱਗ ਗਈ ਹੱਡੀ।
ਕੋਈ ਨਹੀਂ, ਕੋਈ ਨਹੀਂ।
ਦੇਖੀ, ਦੇਖੀ, ਜਮੇ ਥੱਲੇ ਆ ਗਿਆ। ਤਾਂ ਚੱਕ।
ਪਾ ਥੱਲੇ। ਚੱਲ, ਹੋ ਪਿੱਛੇ, ਪਿੱਛੇ ਹੋ। ਹਾਂ, ਰੱਖ ਇੱਥੇ। ਲੜਾਈ ਹੋ ਗਈ ਸੀ ਕਿਸੇ ਨਾਲ?
ਨਹੀਂ।
ਜਦੋਂ ਸਿਰ ਤੇ ਸੱਟ ਕਿਵੇਂ ਵੱਜ ਗਈ?
ਕੰਮ ਕਰਕੇ ਆਇਆ ਸੀ ਘਰੇ, ਘਰੇ ਆ ਕੇ ਸੱਟਾਂ ਮਾਰਤੀਆਂ।
ਉਹਨਾਂ ਨੇ ਮਾਰਤੀਆਂ?
ਹਾਂਜੀ।
ਕਿੰਨੇ ਸਾਲ ਪਹਿਲਾਂ?
ਪੈਲੀ ਦਾ ਰੌਲਾ ਸੀ ਜੀ ਸਾਡਾ।
ਪੈਲੀ ਦਾ ਰੌਲਾ ਸੀ?
ਹਾਂਜੀ, ਬੰਟੀ ਰਮਾਣੇ ਦਾ। ਉਹਨਾਂ ਨੇ ਮਰਾਤੀ ਆ ਟਰੱਕ।
ਚੱਲ ਤਾਂਹ ਨੂੰ ਹੋ, ਸਿੱਧਾ ਹੋ, ਪਿੱਛੇ ਨੂੰ, ਪਿੱਛੇ ਨੂੰ। ਕਿੱਥੋਂ ਤੱਕ ਤੈਨੂੰ ਪਤਾ ਲੱਗਦਾ ਇੱਥੇ ਚੁੰਡੀ ਚਾਂਡੀ ਵੱਢੀ ਦਾ?
ਆ ਲੱਤਾਂ ਤੇ ਪਤਾ ਲੱਗਦਾ ਜੀ।
ਹਾਂ।
ਹਾਂਜੀ। ਆਹ ਬਾਂਹ ਨਹੀਂ ਕੰਮ ਕਰਦੀ।
ਬਾਥਰੂਮ ਦਾ ਪਤਾ ਲੱਗ ਜਾਂਦਾ, ਬਾਥਰੂਮ ਦਾ?
ਸਾਰਾ ਕੁਝ ਕਰਦਾ ਹੀ ਹੈ ਜੀ।
ਲੈਟਰੀਨ ਬਾਥਰੂਮ ਦਾ ਪਤਾ ਲੱਗਦਾ?
ਹਾਂਜੀ। ਆਹ ਬਾਂਹ ਨਹੀਂ ਕੰਮ ਕਰਦੀ।
ਕੋਈ ਨਹੀਂ, ਕਰ ਲਾਂਗੇ ਜੀ, ਮਹਾਰਾਜ ਕਿਰਪਾ ਕਰੇ।
ਠੀਕ ਹੈ ਜੀ।
ਘਰ ਦੇ ਵਿੱਚ ਫਿਰ ਹੈ ਨਹੀਂ ਸੀ ਕੋਈ ਸਾਂਭਣ ਸੰਭਾਲਣ ਵਾਲਾ?
ਘਰ 'ਚ ਜੀ ਮੇਰਾ ਭਰਾ ਸੀਗਾ ਜੀ, ਉਹਦੀ ਮੌਤ ਹੋ ਗਈ।
ਹਾਂ।
ਉਹ ਸੰਭਾਲਦਾ ਸੀਗਾ।
ਉਹ ਸੰਭਾਲਦਾ ਸੀ।
ਹਾਂਜੀ।
ਹੋਰ?
ਹੋਰ ਭਰਾ ਰਹਿ ਗਿਆ ਇੱਕ ਜੀ।
ਹਾਂ।
ਇਹ ਕਮਾਲ ਸਿੰਘ ਵਾਲੀ ਨੂੰ ਚੱਕ ਹੀ ਰਹਿੰਦਾ।
ਹਾਂ।
ਉਹ ਅੱਡੋ ਅੱਡੀ ਆ।
ਹਾਂ।
ਵੱਡਾ ਭਾਈ ਸੀਗਾ ਮੇਰਾ, ਉਹ ਮੌਤ ਹੋ ਗਈ।
ਉਹ ਹੀ ਸੰਭਾਲਦਾ ਸੀ?
ਹਾਂਜੀ।
ਕਿੰਨਾ ਟਾਈਮ ਪਹਿਲਾਂ?
ਉਹ ਪਰ ਮਹੀਨਾ ਵੀ ਨਹੀਂ ਹੋਇਆ ਗਾ ਉਹਨੂੰ ਮਰੇ।
ਅੱਛਾ, ਹੁਣ?
ਹਾਂਜੀ। ਉਹਦਾ ਗੋਡਾ ਤੋੜਤਾ ਸੀ ਵਿਚਾਰੇ ਦਾ। ਪੈਲੀ ਪਿੱਛੇ ਰੌਲਾ ਪੈ ਗਿਆ ਸੀ।
ਅੱਛਾ, ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਜ਼ੁਰਗਾਂ ਦਾ ਨਾਂ ਜਸਵੀਰ ਸਿੰਘ ਆ ਜੀ, ਜ਼ਿਲ੍ਹਾ ਫਰੀਦਕੋਟ, ਡੱਗੋ ਰਮਾਣਾ ਦੇ ਨਾਲ ਕਿਹੜਾ ਪਿੰਡ ਸੀ?
ਸੰਗੋ ਰਮਾਣਾ ਜੀ।
ਸੰਗੋ ਰਮਾਣਾ, ਡੱਗੋ ਰਮਾਣਾ ਤੇ ਸੰਗੋ ਰਮਾਣਾ ਨਾਲ ਨਾਲ ਹੀ।
ਇਹ ਸਾਡੀ ਪੰਚਾਇਤ ਇੱਕੋ ਹੀ ਹੈ ਜੀ।
ਇੱਕੋ ਪੰਚਾਇਤ ਆ।
ਹਾਂਜੀ।
ਉੱਥੋਂ ਆਇਆ ਬਜ਼ੁਰਗ। ਪਰਿਵਾਰ ਦੇ ਵਿੱਚ ਇਹ ਦੋ ਤਿੰਨ ਭਾਈ ਸੀ।
ਪੰਜ ਭਾਈ ਸੀਗੇ।
ਪੰਜ ਭਾਈ ਸੀ। ਜਿਹੜਾ ਇਹਨੂੰ ਸਾਂਭਦਾ ਸੀ, ਉਹ ਵੱਡਾ ਭਰਾ ਸੀ ਇਹਦਾ। ਉਹਦਾ ਵਿਆਹ ਹੋਇਆ ਸੀ ਵੱਡੇ ਦਾ?
ਨਹੀਂ।
ਉਹਦਾ ਵੀ ਨਹੀਂ ਹੋਇਆ ਸੀ, ਤੇਰਾ ਵੀ ਨਹੀਂ ਹੋਇਆ?
ਵਿਆਹ ਹੋਇਆ ਸੀਗਾ ਉਹਨਾਂ ਦਾ, ਆਪ ਦੀ ਅਣਬਣ ਹੋ ਗਈ।
ਹਾਂ, ਤੇਰਾ ਵਿਆਹ ਨਹੀਂ ਹੋਇਆ ਸੀ?
ਵਿਆਹ ਮੇਰਾ ਮੇਰੇ ਭਰਾ ਦਾ ਹੋਇਆ ਸੀ, ਉਹਦੇ ਘਰੋਂ ਮੇਰੇ ਘਰੇ ਰਹਿੰਦੀ ਸੀ।
ਅੱਛਾ, ਉਹਦੇ ਹਾਂ।
ਉਹਦੀ ਮੌਤ ਹੋ ਗਈ ਸੀਗੀ। ਐਕਸੀਡੈਂਟ ਹੋ ਗਿਆ ਸੀ ਰਾਹ 'ਚ ਹੀ।
ਹਾਂ।
ਕਿਤੋਂ ਫਰੀਦਕੋਟੋਂ ਆਉਂਦਾ ਸੀਗਾ ਜੀ।
ਹਾਂ।
ਕੰਮ ਤੇ ਹੀ ਲੱਗੇ ਸੀਗੇ।
ਫੇਰ ਜੇ ਤੇਰੇ ਘਰ ਦੀ ਫਿਰ ਜਿਹੜੀ ਰਹਿੰਦੀ ਸੀ ਉਹ, ਉਹਦੀ ਮੌਤ ਹੋ ਗਈ ਸੀ?
ਉਹਦਾ ਮੁੰਡਾ ਇੱਕ ਆ ਜੀ। ਇੱਕ ਮਰ ਗਿਆ ਜੀ।
ਤੇ ਘਰ ਦੀ?
ਘਰ ਦੀ ਵੀ ਮਰ ਗਈ।
ਕਿੰਨਾ ਟਾਈਮ ਪਹਿਲਾਂ?
ਉਹਨੂੰ ਹੋ ਗਏ 2-2.5 ਸਾਲ ਹੋ ਗਏ।
ਤੇ ਤੇਰੇ ਸੱਟ ਲੱਗੀ ਨੂੰ ਕਿੰਨੇ, 15 ਸਾਲ ਹੋ ਗਏ?
ਮੇਰੇ ਸੱਟ ਵੱਜੀ ਨੂੰ 15 ਸਾਲ ਹੋ ਗਏ।
15 ਸਾਲਾਂ ਤੋਂ ਤੂੰ ਬੈੱਡ ਤੇ ਹੀ ਪਿਆ?
ਬੈੱਡ ਤੇ ਹੀ।
15 ਸਾਲਾਂ ਤੋਂ ਬੈੱਡ ਤੇ ਹੀ ਆ ਜੀ। ਇਹਦਾ ਵੱਡਾ ਭਰਾ ਸੀ ਜਿਹੜਾ ਇਹਨੂੰ ਸਾਂਭਦਾ ਸੀ, ਚੱਕਦਾ ਥੱਲਦਾ ਸੀ, ਲੈਟਰੀਨ ਵਾਸ਼ਰੂਮ ਲੈ ਕੇ ਜਾਂਦਾ ਸੀ। ਤੇ ਮਹੀਨਾ ਡੇਢ ਮਹੀਨਾ ਪਹਿਲਾਂ ਉਹਦੀ ਵੀ ਡੈਥ ਹੋ ਗਈ। ਹੁਣ ਘਰ ਦੇ ਵਿੱਚ ਬੇਵਸ ਹੋਇਆ ਪਿਆ ਸੀਗਾ। ਇਹਦੀ ਵੀਡੀਓ ਆਈ ਸੀ ਆਪਣੇ ਕੋਲੇ। ਤੇ ਅੱਜ ਬਾਈ ਜੀ।
ਉਹਦੀ ਵੀ ਘੱਲੀ ਸੀ ਤੁਹਾਡੇ ਕੋਲੇ ਜੀ।
ਟੀਮ ਦੇ ਮੈਂਬਰ ਆ, ਮਨੁੱਖਤਾ ਦੀ ਸੇਵਾ ਤੇ ਕੈਂਪ ਤੇ ਸਾਡੇ ਨਾਲ ਸੇਵਾਵਾਂ ਕਰਦੇ ਜੀ ਇਹ। ਇਹਨਾਂ ਨੇ ਇਹ ਜਸਵੀਰ ਸਿੰਘ ਦੀ ਵੀਡੀਓ ਸਾਨੂੰ ਭੇਜੀ ਸੀ ਤੇ ਸਾਡੇ ਕੋਲੇ ਸਮਾਂ ਹੈ ਨਹੀਂ ਸੀ ਲੈ ਕੇ ਆਉਣ ਦਾ, ਫਿਰ ਇਹਨਾਂ ਦੀ ਡਿਊਟੀ ਲਾਈ। ਇਹ ਅੱਜ ਉੱਥੋਂ ਫਰੀਦਕੋਟ ਤੋਂ ਲੈ ਕੇ ਆਪਣੇ ਕੋਲੇ ਪਹੁੰਚੇ ਆ ਜੀ, ਇਹਨਾਂ ਦਾ ਵੀ ਬਹੁਤ ਧੰਨਵਾਦ। ਤੇ ਇਹ ਜਸਵੀਰ ਸਿੰਘ ਜੀ, ਹੁਣ ਇੱਥੇ ਸਾਡੇ ਕੋਲੇ ਆਸ਼ਰਮ 'ਚ ਰਹੋਗੇ?
ਜੀ, ਮੈਨੂੰ ਠੀਕ ਕਰ ਦੇਂਗੇ ਤੇ ਮੈਂ ਰਹਿਣਾ ਨੂੰ, ਮੈਂ ਭੱਜਣਾ ਕਿੱਥੇ ਤੁਹਾਡੇ ਕੋਲੋਂ?
ਠੀਕ ਕਰਨ ਵਾਲਾ ਤਾਂ ਪ੍ਰਮਾਤਮਾ, ਅਸੀਂ ਆਪਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ।
ਰੋਟੀ ਪਾਣੀ ਤੈਨੂੰ ਬੈਠੇ ਨੂੰ ਮਿਲੂ।
ਠੀਕ ਹੈ ਜੀ।
ਲੈਟਰੀਨ ਵਾਸ਼ਰੂਮ ਵਾਸਤੇ ਸੇਵਾਦਾਰ ਆਪਣੇ ਕੋਲੇ ਹੈਗੇ ਆ, ਜਦੋਂ ਜਾਣਾ ਤੂੰ, ਨਹਾਉਣ ਨੂੰ ਕੱਪੜੇ ਸਾਫ਼ ਧੋਤੇ ਸਾਰਾ ਕੁਝ ਮਿਲੂਗਾ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਜੀ।
ਪਿਆਰ ਨਾਲ ਰਹਿਣਾ।
ਮੈਂ ਪਿਆਰ ਨਾਲ ਹੀ ਰਹਿੰਦਾ ਜੀ, ਮੈਂ ਇਹੋ ਜਿਹਾ ਬੰਦਾ ਨਹੀਂ ਗਾ ਜੀ।
ਅਸੀਂ ਵੀ ਨਹੀਂ ਇਹੋ ਜਿਹੇ ਬੰਦੇ।
ਹਾਂਜੀ।
ਦਵਾਈ ਬੂਟੀ ਸਾਰਾ ਕੁਝ ਮਿਲੂ।
ਸਾਰਾ ਕੁਝ ਮਿਲੂ।
ਠੀਕ ਹੈ ਜੀ।
ਠੀਕ ਹੈ, ਡਾਕਟਰ ਆਪਣੇ ਕੋਲੇ ਆ ਇੱਥੇ।
ਜਦੋਂ ਹੁਣ ਮਹਾਰਾਜ ਸਰੀਰ ਮਹਾਰਾਜ ਨੇ ਅਣਵਸ ਕਰ ਹੀ ਦਿੱਤਾ।
ਹਾਂ।
ਤੇ ਫਿਰ ਜੇ ਆਪਾਂ ਲੜਾਂਗੇ ਤਾਂ ਫਿਰ ਕੌਣ ਕਿਸੇ ਨੂੰ ਕੌਣ ਸੰਭਾਲਦਾ?
ਨਹੀਂ, ਲੜਨਾ ਹਾਂ। ਇਹ ਵਿਚਾਰਾ ਬੇਵੱਸ ਹੋਇਆ ਜਸਵੀਰ ਸਿੰਘ ਅੱਜ ਆਪਣੇ ਆਸ਼ਰਮ 'ਚ ਪਹੁੰਚਿਆ। ਅਰਦਾਸ ਕਰਿਓ ਜਸਵੀਰ ਸਿੰਘ ਵਾਸਤੇ ਕਿ ਇਹਦੀ ਜਿਹੜੀ ਆਉਣ ਵਾਲੀ ਜ਼ਿੰਦਗੀ ਆ, ਇਹ ਸੁੱਖਾਂ ਭਰੀ ਬਤੀਤ ਹੋਵੇ। ਜਿਹੜੀ ਪਹਿਲਾਂ ਵਿਚਾਰੇ ਨੇ ਦੁੱਖ ਭੋਗਣੇ ਸੀ, 15 ਸਾਲ ਤੋਂ ਬੈੱਡ ਤੇ ਆ, ਸਿਰ ਦੇ ਵਿੱਚ ਲੜਾਈ ਹੋ ਗਈ ਸੀ ਕਿਤੇ, ਸਿਰ 'ਚ ਸੱਟ ਵੱਜ ਗਈ ਸੀ, ਉਹਦੇ ਕਰਕੇ ਲੱਤਾਂ ਕੰਮ ਛੱਡ ਗਈਆਂ ਤੇ ਮੰਜੇ ਤੇ ਪਿਆ ਸੀ। ਆਪਣੇ ਬਿਰਧ ਤੇ ਅਪਾਹਜ ਆਸ਼ਰਮ ਜਿਹੜਾ ਬੋਰੇ ਵਾਲੇ ਸੰਤਾਂ ਨੇ ਆਪਾਂ ਨੂੰ ਬਣਾ ਕੇ ਦਿੱਤਾ, ਉਵੇਂ ਦੇ ਲੋੜਵੰਦਾਂ ਵਾਸਤੇ ਵੀ ਜਿਨ੍ਹਾਂ ਦੀ ਕੋਈ ਸਾਂਭ ਸੰਭਾਲ ਨਹੀਂ ਕਰਦਾ, ਜਿਨ੍ਹਾਂ ਦਾ ਕੋਈ ਸਹਾਰਾ ਹੈ ਨਹੀਂ, ਉੱਥੇ ਇਹ ਜਸਵੀਰ ਸਿੰਘ ਆਪਣੇ ਪਰਿਵਾਰ ਦਾ ਮੈਂਬਰ ਬਣ ਕੇ ਆਪਣੇ ਕੋਲੇ ਪਹੁੰਚਿਆ। ਅਰਦਾਸ ਕਰਿਓ ਸਾਡੀ ਟੀਮ ਵਾਸਤੇ ਵੀ ਕਿ ਸਾਡੀ ਟੀਮ ਵੀ ਪੂਰੀ ਸ਼ਰਧਾ ਦੇ ਨਾਲ, ਤਨ ਮਨ ਦੇ ਨਾਲ ਇਹਨਾਂ ਲੋੜਵੰਦਾਂ ਦੀ ਸੇਵਾ ਕਰ ਸਕੇ ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ। ਸਾਰੀ ਸਾਡੀ ਟੀਮ ਵੀ ਖੜੀ ਹੈ ਇੱਥੇ, ਸਾਰਿਆਂ ਵਾਸਤੇ ਅਰਦਾਸ ਕਰਿਓ ਤੇ ਜਸਵੀਰ ਸਿੰਘ ਵਾਸਤੇ ਜ਼ਰੂਰ ਅਰਦਾਸ ਕਰਿਓ ਕਿ ਵਾਹਿਗੁਰੂ ਇਹਨੂੰ ਚੜ੍ਹਦੀ ਕਲਾ ਰੱਖੇ, ਇਹਨੂੰ ਤੰਦਰੁਸਤੀ ਬਖਸ਼ੇ, ਇਹ ਆਪਣੀਆਂ ਲੱਤਾਂ ਤੇ ਚੱਲਣ ਦੇ ਯੋਗ ਹੋ ਜੇ। ਦਵਾਈ ਦੂਈ ਖਾਧੀ ਕਿਤੇ ਆਹ ਜਦੋਂ ਲੱਤਾਂ ਖੜ ਗਈਆਂ ਸੀ?
ਦਵਾਈ ਮੈਂ ਜੀ ਤਾਕਤ ਦੀ ਬਥੇਰੀ ਪੀਤੀ ਹੈ ਜੀ।
ਅੱਛਾ, ਤਾਕਤ ਦੀ ਊਂ ਡਾਕਟਰ ਕੋਲੇ, ਕਿਸੇ ਕੋਲੇ, ਸਪੈਸ਼ਲਿਸਟ ਕੋਲੇ ਨਹੀਂ ਦਿਖਾਇਆ?
ਸਿਰ ਦੀ ਸੱਟ ਦੀ ਦਵਾਈ ਪੀਤੀ ਹੈ ਜੀ ਮੈਂ, ਸ਼ੀਸ਼ੀਆਂ ਨਹੀਂ ਹੁੰਦੀਆਂ?
ਹਾਂ।
ਉਹ ਸਿਰ ਦੀ ਸੱਟ ਵਾਲੀਆਂ ਸ਼ੀਸ਼ੀਆਂ 15-16 ਪੀਤੀਆਂ ਜੀ।
ਅੱਛਾ।
ਪਰ ਉਹਨਾਂ ਨੇ ਕੋਈ ਆਸਰਾ ਨਹੀਂ ਕੀਤਾ।
ਚਲੋ ਕੋਈ ਨਹੀਂ। ਆਹ ਤੇਰਾ ਭਤੀਜਾ?
ਹਾਂਜੀ।
ਜਿਹੜਾ ਛੱਡਣ ਆਇਆ ਇੱਥੇ?
ਹਾਂਜੀ।
ਇਹਦਾ ਨਾਂ ਕੀ ਆ?
ਇਹਦਾ ਨਾਂ ਜੀ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ ਆ, ਤੁਹਾਨੂੰ ਬਿਠਾਓ। ਵਾਹਿਗੁਰੂ। ਪ੍ਰਗਟ ਸਿੰਘ।
ਹਾਂਜੀ।
ਬਾਈ ਜਸਵੀਰ ਸਿੰਘ ਦਾ ਭਤੀਜਾ ਜੀ ਪ੍ਰਗਟ ਸਿੰਘ ਪਿੱਛੇ ਖੜਾ ਇਹ, ਇਹ ਛੱਡਣ ਆਏ ਆ ਅੱਜ ਆਸ਼ਰਮ 'ਚ। ਅਰਦਾਸ ਕਰਿਓ, ਵਾਹਿਗੁਰੂ ਮਿਹਰ ਕਰੇ, ਤੰਦਰੁਸਤੀ ਦੇਵੇ, ਆਉਣ ਵਾਲਾ ਬਾਈ ਜਸਵੀਰ ਦਾ ਜੀਵਨ ਖੁਸ਼ੀਆਂ ਭਰਿਆ ਹੋਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।